ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਜੋ ਮੌਕੇ ਤੇ ਮੰਡੀ 'ਚ jhone de rate ਚੱਲ ਰਹੇ ਨੇ ਉਹਨਾਂ ਦੇ ਬਾਰੇ, ਤੇ ਉਸ ਦੇ ਨਾਲ ਨਾਲ ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੇਂਦਰ ਸਰਕਾਰ ਨੂੰ ਜੋ ਇੱਕ ਚਿੱਠੀ ਲਿਖੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਜੋ ਸਪੇਸ ਦੇ ਮੁੱਦੇ ਨੂੰ ਉਠਾਇਆ। ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਸ਼ੈਲਰਾਂ ਦਾ ਤੇ ਪੰਜਾਬ ਸਰਕਾਰ ਦਾ ਵਿਵਾਦ ਕਾਫੀ ਚਿਰ ਤੋਂ, ਜੋ ਉਹਨਾਂ ਦੇ ਗੋਦਾਮਾਂ ਦੇ ਵਿੱਚ ਪਿਛਲੇ ਸਾਲ ਦਾ ਚਾਵਲ ਪਿਆ, ਉਸ ਸਪੇਸ ਨੂੰ ਲੈ ਕੇ ਕਾਫੀ ਵਿਵਾਦ ਚੱਲ ਰਿਹਾ, ਜਿਸ ਨੂੰ ਲੈ ਕੇ ਹੁਣ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਹੈ ਕਿ ਇਹ ਸਪੇਸ ਨੂੰ ਜਲਦ ਤੋਂ ਜਲਦ ਖਾਲੀ ਕਰਵਾਇਆ ਜਾਵੇ। ਤੇ ਹੋਰ ਕੀ ਕੀ ਮੰਗਾਂ ਇਹਦੇ ਨਾਲ ਜੋ ਮੁੱਖ ਮੰਤਰੀ ਨੇ ਕੇਂਦਰ ਸਰਕਾਰ ਨੂੰ ਲਿਖੀਆਂ ਨੇ, ਉਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ, ਤੇ ਉਸ ਦੇ ਨਾਲ ਨਾਲ ਜੋ ਮੌਕੇ ਤੇ ਮੰਡੀ 'ਚ ਰੇਟ ਚੱਲ ਰਹੇ ਨੇ ਉਹਦੇ ਤੇ ਵੀ ਚਾਨਣਾ ਪਾਵਾਂਗੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਮੁੱਖ ਮੰਤਰੀ ਵੱਲੋਂ ਕੇਂਦਰ ਸਰਕਾਰ ਨੂੰ ਜੋ ਵਾਧੂ ਰੈਕ ਲਾਉਣ ਦੀ ਜੋ ਮੰਗ ਹੈ ਉਹ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹਰ ਜੋ ਮਹੀਨੇ ਲਗਭਗ ਵੀਹ ਲੱਖ ਮੈਟ੍ਰਿਕ ਟਨ ਦੀ ਜੋ ਮੂਵਮੈਂਟ ਕੇਂਦਰ ਸਰਕਾਰ ਵੱਲੋਂ ਕੀਤੀ ਜਾਵੇ, ਯਾਨੀ ਕਿ ਜੋ ਰੇਲਵੇ ਦੇ ਰੈਕ ਨੇ ਉਹ ਜੋ ਪੰਜਾਬ ਤੋਂ ਦਿੱਲੀ ਨੂੰ, ਸੈਂਟਰ ਨੂੰ ਮਾਲ ਜਾਂਦਾ, ਉਹ ਹਰ ਮਹੀਨੇ ਘੱਟੋ ਘੱਟ ਵੀਹ ਲੱਖ ਮੈਟ੍ਰਿਕ ਟਨ ਮਾਲ ਜਾਵੇ, ਤਾਂ ਜੋ ਅਗਲੇ ਸੀਜ਼ਨ ਦੀ ਜੋ ਖਰੀਦ ਹੈ ਉਹ ਸੁਚਾਰੂ ਢੰਗ ਨਾਲ ਹੋ ਸਕੇ। ਤੇ ਇਸ ਨਾਲ ਜੋ ਜੋ ਢੋਆ ਢੁਆਈ ਵੀਹ ਲੱਖ ਮੈਟ੍ਰਿਕ ਟਨ ਦੀ ਹਰ ਮਹੀਨੇ ਹੋਏਗੀ, ਉਸ ਨਾਲ ਜੋ ਪ੍ਰੋਪਰ ਸਪੇਸ ਗੋਦਾਮਾਂ ਦੇ ਵਿੱਚ ਬਣੇਗਾ, ਜਿਸ ਨਾਲ ਜੋ ਅਗਲੇ ਸੀਜ਼ਨ ਦੀ ਖਰੀਦ ਹੈ ਉਹ ਚੰਗੀ ਤਰ੍ਹਾਂ ਹੋ ਸਕੇਗੀ। ਉਹਨਾਂ ਦਾ ਕਹਿਣਾ ਹੈ ਕਿ ਉਹ ਕੁੱਲ ਲਗਭਗ ਇੱਕ ਸੌ ਪਚਾਸੀ ਤੋਂ ਇੱਕ ਸੌ ਨੱਬੇ ਲੱਖ ਮੈਟ੍ਰਿਕ ਟਨ ਝੋਨੇ ਦੀ ਖਰੀਦ ਜੋ ਅਗਲੇ ਸੀਜ਼ਨ 'ਚ ਹੋਣ ਦੀ ਉਮੀਦ ਹੈ, ਜਿਨ੍ਹਾਂ 'ਚੋਂ ਲਗਭਗ ਇੱਕ ਸੌ ਪੱਚੀ ਲੱਖ ਮੈਟ੍ਰਿਕ ਟਨ ਜੋ ਚੌਲਾਂ ਦਾ ਉਤਪਾਦਨ ਹੈ ਉਹ ਹੋਏਗਾ, ਤੇ ਜਿਹਨੂੰ ਸੈਂਟਰਲ ਸੈਂਟਰਲ ਪੂਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਉਹਨਾਂ ਦਾ ਕਹਿਣਾ ਹੈ ਜੋ ਮੌਕੇ ਤੇ ਸਪੇਸ ਦੀ ਗੱਲ ਹੈ, ਉਹ ਲਗਭਗ ਉਹਨਾਂ ਕੋਲ ਜੋ ਸਪੇਸ ਦੀ ਜਗ੍ਹਾ ਹੈ ਉਹ ਇੱਕ ਸੌ ਇਕਹੱਤਰ ਲੱਖ ਮੈਟ੍ਰਿਕ ਟਨ ਹੈ, ਤੇ ਜਿਹਦੇ ਵਿੱਚੋਂ ਇੱਕ ਸੌ ਇੱਕੀ ਲੱਖ ਮੈਟ੍ਰਿਕ ਟਨ ਚੌਲ ਜੋ ਪਿਛਲੇ ਸਾਲ ਵਾਲੇ ਪਏ ਨੇ, ਤੇ ਪੰਜਾਹ ਲੱਖ ਮੈਟ੍ਰਿਕ ਟਨ ਜੋ ਕਣਕ ਉਹ ਕਵਰਡ ਗੋਦਾਮਾਂ ਦੇ ਵਿੱਚ ਪਈ ਹੈ, ਜਿਹਨੂੰ ਜੇ ਟਾਈਮ ਸਿਰ ਖਾਲੀ ਨਾ ਕੀਤਾ ਗਿਆ ਤਾਂ ਅਗਲੇ ਸਾਲ ਲਈ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਵੇਗਾ। ਤੇ ਇਸ ਦੇ ਉੱਪਰ ਉਹਨਾਂ ਨੇ ਜੋ Central Food and Supply Minister ਨੇ ਉਹਨਾਂ ਨੂੰ ਨਿੱਜੀ ਤੌਰ ਤੇ ਧਿਆਨ ਦੇਣ ਦੀ ਮੰਗ ਕੀਤੀ ਹੈ, ਕਿਉਂਕਿ ਸਿਰਫ ਅੱਠ ਦਿਨ ਹੀ ਨੇ ਜੋ ਸੀਜ਼ਨ ਨੂੰ ਰਹਿ ਗਏ ਨੇ। ਜੇ ਸਮੇਂ ਸਿਰ ਸਪੇਸ ਨਾ ਖਾਲੀ ਹੋਇਆ ਤਾਂ ਕਾਫੀ ਜੋ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕੀਤਾ ਜਾਏਗਾ। ਸੋ ਇਸ ਤੋਂ ਬਾਅਦ ਜੋ ਕੇਂਦਰ ਸਰਕਾਰ ਨੇ ਜੋ ਮਿਲਿੰਗ 'ਤੇ ਜੋ ਜ਼ੋਰ ਸੀ, ਜਿਵੇਂ ਕਿ ਆਪਾਂ ਜਾਣਦੇ ਹਾਂ ਸ਼ੈਲਰ ਵਾਲਿਆਂ ਦਾ ਕਾਫੀ ਵਿਵਾਦ ਪਹਿਲੇ ਹੀ ਪੰਜਾਬ ਸਰਕਾਰ ਨਾਲ ਜੋ ਚੱਲ ਰਿਹਾ, ਜਿਸ ਨੂੰ ਲੈ ਕੇ ਜੋ ਮਿਲਿੰਗ ਦੀ ਡੇਟ ਹੈ, ਸ਼ੈਲਰ ਵਾਲਿਆਂ ਦੀ ਜੋ ਐਪਲੀਕੇਸ਼ਨ ਦੀ ਡੇਟ ਹੈ, ਉਸ ਦੀ ਮਿਆਦ ਜੋ ਤੀਹ ਸਤੰਬਰ ਤੱਕ ਵਧਾ ਦਿੱਤੀ ਗਈ ਹੈ। ਅਤੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਸਪੇਸ ਨਾ ਖਾਲੀ ਹੋਇਆ ਤਾਂ ਅੱਗੇ ਜੋ ਚਾਵਲ ਦੀ ਮਿਲਿੰਗ ਹੈ ਉਹਦੇ 'ਚ ਵੀ ਕਾਫੀ ਜੋ ਦਿੱਕਤ ਆਏਗੀ, ਤਾਂ ਜੋ ਇਹਦੇ ਵਿੱਚ ਧਿਆਨ ਦੇਣ ਦਾ ਕਾਫੀ ਜੋ ਸੈਂਟਰ ਸਰਕਾਰ ਇਸ ਨੂੰ ਗੰਭੀਰ ਰੂਪ ਨਾਲ ਲਵੇ ਅਤੇ ਜੋ ਫੂਡ ਐਂਡ ਸਪਲਾਈ ਮਿਨਿਸਟਰ ਨੇ ਉਹ ਆਪ ਧਿਆਨ ਦੇਣ, ਤਾਂ ਜੋ ਅਗਲੇ ਸਾਲ ਦੀ ਖਰੀਦ ਸੁਚਾਰੂ ਰੂਪ 'ਚ ਸ਼ੁਰੂ ਹੋ ਸਕੇ। ਸੋ ਚਿੱਠੀਆਂ ਦਾ ਜੋ ਸਿਲਸਿਲਾ ਵੀ ਹੈ ਉਹ ਪੰਜਾਬ ਸਰਕਾਰ ਅਤੇ ਸੇ ਕੇਂਦਰ ਸਰਕਾਰ ਦੇ ਵਿੱਚ ਸ਼ੁਰੂ ਹੋ ਚੁੱਕਿਆ। ਪਹਿਲੇ ਜੋ ਬਿਆਨਬਾਜ਼ੀ ਵੀ ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ 'ਤੇ ਕੀਤੀ ਗਈ ਸੀ, ਉਸ ਦੇ ਉਲਟੇ ਜਵਾਬ ਵਿੱਚ ਜੋ ਕੇਂਦਰ ਸਰਕਾਰ ਨੇ ਵੀ ਨੋ ਪ੍ਰੋਕਿਉਰਮੈਂਟ ਨੋ ਸਪੇਸ ਦਾ ਬਿਆਨ ਅੱਗੋਂ ਜੋ ਕੇਂਦਰ ਸਰਕਾਰ ਨੇ ਵੀ ਦਿੱਤਾ ਸੀ, ਪਰ ਹੁਣ ਦੁਬਾਰਾ ਤੋਂ ਜੇ ਚਿੱਠੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਹੁਣ ਦੇਖਣਾ ਇਹ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜੋ ਰਿਜ਼ਲਟ ਨਿਕਲਦਾ ਹੈ ਜਾਂ ਨਹੀਂ। ਜੋ ਮੂਵਮੈਂਟ ਹੈ, ਹਾਲੇ ਤੱਕ ਗਰਾਊਂਡ ਰਿਪੋਰਟ 'ਤੇ ਕੋਈ ਮੂਵਮੈਂਟ ਸਟਾਰਟ ਨਹੀਂ ਹੋਈ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੂਵਮੈਂਟ ਸਟਾਰਟ ਹੁੰਦੀ ਹੈ ਜਾਂ ਨਹੀਂ, ਤੁਸੀਂ ਵੀ ਇਸ 'ਤੇ ਆਪਦੇ ਵਿਚਾਰ ਦੇ ਸਕਦੇ ਹੋ। ਸੀਜ਼ਨ ਸੁਚਾਰੂ ਰੂਪ 'ਚ ਕਾਫੀ ਜੋ ਸ਼ੈਲਰ ਮਾਲਕ ਵੀ ਲਗਭਗ ਬਹੁਤ ਜ਼ੋਰ ਲਾ ਰਹੇ ਨੇ ਕਿ ਪਿਛਲਾ ਜੋ ਸਟੋਕ ਹੈ ਉਹ ਕਲੀਅਰ ਹੋਵੇ। ਹੁਣ ਦੇਖਣਾ ਇਹ ਹੈ ਟਾਈਮ ਤੋਂ ਪਹਿਲੇ ਸਟੋਕ ਕਲੀਅਰ ਹੋਏਗਾ ਜਾਂ ਨਹੀਂ। ਸੋ ਹੁਣ ਆਪਾਂ ਜੋ ਮੌਕੇ 'ਤੇ ਮੰਡੀ 'ਚ ਰੇਟ ਚੱਲ ਰਹੇ ਨੇ ਉਹਦੇ 'ਤੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਗੱਲ ਕਰੀਏ ਗੋਹਾਣਾ ਮੰਡੀ ਦੀ, ਤਾਂ ਇੱਥੇ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਬਾਈ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰੀਏ ਖੈਰ ਮੰਡੀ ਦੀ, ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ ਪ੍ਰਤੀ ਕੁਆਂਟਲ। ਫਤਿਹਗੜ੍ਹ ਚੂੜੀਆਂ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਤੋਂ ਅਠਾਈ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ। ਬਟਾਲਾ ਮੰਡੀ 'ਚ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਸੱਠ ਤੋਂ ਲੈ ਕੇ ਅਠਾਈ ਸੌ ਪਚਾਨਵੇਂ ਰੁਪਏ ਪ੍ਰਤੀ ਕੁਆਂਟਲ। ਕਿਸਾਨ ਵੀਰੋ, ਜਿੰਨੇ ਕੁ ਰੇਟ ਪਿਛਲੇ ਹਫਤੇ ਉੱਪਰ ਗਏ ਸੀ, ਦੋ ਤਿੰਨ ਸੌ ਉੱਪਰ ਰੇਟ ਚੜ੍ਹਿਆ ਸੀ, ਓਨਾ ਹੀ ਰੇਟ ਫਿਰ ਡਾਊਨ ਆ ਗਿਆ। ਸੋ ਲਗਭਗ ਬੈਲੈਂਸ ਜਿਹਾ ਬਣਿਆ ਹੋਇਆ, ਕੋਈ ਰੇਟ ਦੇ ਵਿੱਚ ਇੰਨਾ ਉੱਪਰ ਥੱਲੇ ਨਹੀਂ। ਜੋ ਪਿਛਲੇ ਨੋਰਮਲ ਰੇਟ ਚੱਲ ਰਹੇ ਸੀ ਉਹੀ ਰੇਟ ਫਿਰ ਤੋਂ ਦੁਬਾਰਾ ਆ ਗਏ ਨੇ, ਕੋਈ ਐਮ ਈ ਪੀ ਦਾ ਅਸਰ ਇਹਦੇ ਉੱਪਰ ਦਿਖਾਈ ਨਹੀਂ ਦੇ ਰਿਹਾ। ਉਸ ਤੋਂ ਬਾਅਦ ਫਤਿਹਗੜ੍ਹ ਚੂੜੀਆਂ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਤੋਂ ਅਠਾਈ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ। ਸੋਨੀਪਤ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਇੱਕ ਰੁਪਏ। ਤਰਾਵੜੀ ਮੰਡੀ ਜੋ ਪੰਦਰਾਂ ਸੌ ਨੌ ਪੁਰਾਣਾ ਬੱਤੀ ਸੌ ਪੰਜਾਹ ਰੁਪਏ, ਨਵਾਂ ਪੰਦਰਾਂ ਸੌ ਨੌ ਅਠਾਈ ਸੌ ਇਕਿਆਸੀ ਰੁਪਏ। ਗਿਆਰਾਂ ਇੱਕੀ ਦਾ ਰੇਟ ਲਗਭਗ ਪੰਤਾਲੀ ਸੌ ਪੰਜਾਹ ਰੁਪਏ, ਸਤਾਰਾਂ ਅਠਾਰਾਂ ਬਿਆਲੀ ਸੌ ਪੰਜਾਹ ਰੁਪਏ।
ਗੰਗੋਹ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਪੰਜਾਹ ਰੁਪਏ। ਚੀਕਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਪੱਚੀ ਰੁਪਏ। ਇੰਦਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਬਾਈ ਸੌ ਤੋਂ ਲੈ ਕੇ ਅਠਾਈ ਸੌ ਰੁਪਏ ਪ੍ਰਤੀ ਕੁਆਂਟਲ। ਤਰਨਤਾਰਨ ਮੰਡੀ ਪੰਦਰਾਂ ਸੌ ਨੌ ਹੱਥ ਵਾਲਾ ਤੇਈ ਸੌ ਤੋਂ ਲੈ ਕੇ ਉਨੱਤੀ ਸੌ ਇੱਕੀ ਰੁਪਏ। ਕੈਥਲ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੰਜਾਹ ਰੁਪਏ। ਸਮਾਲਖਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਅਠਾਹਠ ਰੁਪਏ। ਭੇਵਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਰੁਪਏ। ਟੋਹਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਉਣਾਸੀ ਰੁਪਏ। ਲਾਡਵਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪਚਵੰਜਾ ਰੁਪਏ। ਖਨੌਰੀ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੱਚੀ ਰੁਪਏ। ਰਤੀਆ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਤਿੰਨ ਹਜ਼ਾਰ ਤੇਈ ਰੁਪਏ। ਜੰਡਿਆਲਾ ਗੁਰੂ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਸੱਠ ਰੁਪਏ। ਨਰਵਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪਚਾਸੀ ਰੁਪਏ। ਸਫੀਦੋ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਇਕਵੰਜਾ ਰੁਪਏ। ਸਮਾਣਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਪੈਂਤੀ ਰੁਪਏ। ਫਾਜ਼ਿਲਕਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਤਿਹੱਤਰ ਰੁਪਏ। ਅਠਾਰਾਂ ਸੰਤਾਲੀ ਇੱਥੇ ਅਠਾਈ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਅੰਮ੍ਰਿਤਸਰ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਅਠਾਈ ਸੌ ਪੈਂਹਠ ਰੁਪਏ। ਉਸ ਤੋਂ ਬਾਅਦ ਪੁੰਡਰੀ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਦਸ ਰੁਪਏ। ਨਾਭਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਉਨੱਤੀ ਸੌ ਸੱਤਰ ਰੁਪਏ। ਕੋਸੀ ਕਲਾ ਮੰਡੀ ਪੰਦਰਾਂ ਸੌ ਨੌ ਕੰਬਾਈਨ ਵਾਲਾ ਸਤਾਈ ਸੌ ਰੁਪਏ। ਸਰਸਾ ਮੰਡੀ ਦੀ ਗੱਲ ਕਰੀਏ, ਪੰਦਰਾਂ ਸੌ ਨੌ ਲਗਭਗ ਸਤਾਈ ਸੌ ਤੋਂ ਲੈ ਕੇ ਉਨੱਤੀ ਸੌ ਤੀਹ ਰੁਪਏ ਪ੍ਰਤੀ ਕੁਆਂਟਲ। ਸੋਲਾਂ ਬਾਨਵੇਂ ਲਗਭਗ ਤਿੰਨ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ ਤੇ ਉਸ ਤੋਂ ਬਾਅਦ ਅਠਾਰਾਂ ਸੰਤਾਲੀ ਦਾ ਜੋ ਰੇਟ ਹੈ ਲਗਭਗ ਅਠਾਈ ਸੌ ਤੀਹ ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ। ਇਸ ਦੇ ਨਾਲ ਨਾਲ ਕਿਸੇ ਮੇਰੇ ਕਿਸਾਨ ਵੀਰ ਨੇ ਪਿਛਲੇ ਦਿਨਾਂ ਜੋ ਮੰਡੀ 'ਚ ਝੋਨੇ ਨੂੰ ਵੇਚਿਆ ਤਾਂ ਕਮੈਂਟਾਂ ਦੇ ਵਿੱਚ ਆਪਦੇ ਸ਼ਹਿਰ ਦਾ ਨਾਂ ਤੇ ਕੀ ਰੇਟ ਝੋਨਾ ਵੇਚਿਆ ਉਹ ਵੀ ਜ਼ਰੂਰ ਮੈਂਸ਼ਨ ਕਰਿਆ ਕਰੋ। ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।